ਹਾਂਜੀ ਮਿੱਤਰੋ, ਸਾਰਿਆਂ ਦਾ Allrounder Jatt ਚੈਨਲ ਤੇ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਖੰਨੇ ਮੰਡੀ ਤੇ ਪਹੁੰਚੇ ਹਾਂ ਬਾਈ। ਤੁਹਾਨੂੰ ਮੱਝਾਂ ਬਾਰੇ, ਗਾਂ ਬਾਰੇ ਜਾਣਕਾਰੀ ਦਿੰਦੇ ਹਾਂ ਸਾਰੀ। ਵੀਡੀਓ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਵੀਡੀਓ ਸ਼ੇਅਰ ਕਰਿਓ ਬਈ, ਨਾਲ ਜੁੜੇ ਰਹੋ ਨਾ। ਆਜੋ। ਝੋਟੀਆਂ ਯਾਰ ਇੱਕ ਤੋਂ ਇੱਕੇ ਦੀਆਂ ਨਾ। ਆਹ ਦੇਖੋ, ਕੱਲਾ ਕੱਲਾ ਥਣ ਪਿਆ ਬਾਈ। ਆਹ ਦੇਖੋ ਬਾਈ, ਉਹਨੇ ਇੱਧਰ ਵੀ ਖੜੀ ਦੇ ਇਹਨਾਂ ਦੀ। ਚੱਡਾ ਦੇਖੋ, ਕੱਲਾ ਕੱਲਾ ਥਣ। ਕੀ ਰੇਟ ਹੈ ਵੀਰੇ ਇਹਦਾ?
ਇੱਕ ਤੀਹ ਆ ਬਈ।
ਇੱਕ ਦੀ। ਦੁੱਧ ਕਿੰਨਾ ਵੀਰੇ ਥੱਲੇ?
ਦੁੱਧ ਤੇ ਪਰਸੋਂ ਸੂਈ ਆ ਬਈ।
ਪਰਸੋਂ ਸੂਈ ਹੈ ਜੀ। ਆਪਣਾ ਮੋਬਾਈਲ ਨੰਬਰ ਬੋਲ ਦਿਓ ਵੀਰੇ।
ਪਚਾਸੀ ਚਾਰ ਅਠਤਾਲੀ ਬਈ।
ਅੱਗੇ ਕਿਹੜਾ ਪਿੰਡ ਹੈ ਵੀਰੇ?
ਛਿਆਨਵੇਂ ਪੈਂਹਠ। ਗੋਨਿਆਣਾ ਬਈ।
ਗੋਨੇ ਵਾਲਾ ਬਾਈ, ਗੋਨੇ ਵਾਲਾ ਬਾਈ। ਲੈ ਵੀਰੇ, ਬਾਈ ਨਾਲ ਕੰਟੈਕਟ ਕਰ ਲਿਓ। ਪਹਿਲਾ ਸੂਆ ਦੇ ਥੱਲੇ, ਠੀਕ ਆ। ਪਰਸੋਂ ਸੂਆ, ਕੱਲਾ ਕੱਲਾ ਥਣ ਬਾਈ। ਆਹ ਦੇਖੋ ਬਾਈ, ਮੱਝਾਂ ਦੇਖੋ ਤੁਸੀਂ, ਜੋੜਾ ਖੜਾ ਨਾ ਕਿੰਨੇ ਮਾੜੀ ਇੱਕ ਟੋਪੀ ਉਤਰੀ ਹੈ ਬਾਈ ਸਿੰਗ ਦੀ। ਥਣ ਦੇਖੋ ਕੱਲਾ ਕੱਲਾ ਨਾ। ਤੇ ਆਹ ਝੋਟੀ ਦੇਖੋ ਮੇਰਾ ਭਾਈ, ਸਾਫ ਲਿਓਟੀ ਦੀ ਆ, ਕੱਲਾ ਕੱਲਾ ਥਣ ਪਿਆ, ਲੰਬੀ ਪੂੰਛ ਆ ਨਾ। ਸਿੰਗ ਦੇਖੋ ਕਿਵੇਂ ਖੁੱਲੇ। ਥੱਲੇ ਕੀ ਹੈ ਵੀਰੇ? ਇਹ ਕੱਟੀ ਆ ਜੀ? ਥੱਲੇ ਕੱਟੀ ਆ। ਦੇਖ ਸਕਦੇ ਤੁਸੀਂ ਆਪ ਕਿੰਨੇ ਸੁਨੱਖੇ ਵਿੱਚ। ਕੀ ਮੁੱਲ ਕਰਦੇ ਵੀਰੇ ਆਪਾਂ ਇਹਦਾ?
ਦੋ ਲੱਖ ਚਾਲੀ ਹਜ਼ਾਰ।
ਕਿੰਨਾ ਦੁੱਧ ਹੈ ਜੀ?
ਲੱਗਦਾ ਜੀ ਆਪਣਾ ਇੱਕ ਅੱਸੀ ਉਸੀ ਦਾ।
ਇੱਕ ਅੱਸੀ ਦੀ ਛੱਡਦੇ ਆ। ਕਿੰਨੇ ਲੀਟਰ ਦੁੱਧ ਹੈ ਥੱਲੇ?
ਇਹਦਾ ਹੈਗਾ ਜੀ ਸਤਾਰਾਂ ਅਠਾਰਾਂ ਕਿਲੋ।
ਸਤਾਰਾਂ ਅਠਾਰਾਂ ਲੀਟਰ। ਕਿਹੜੀ ਜਗ੍ਹਾ ਤੋਂ ਆਪਾਂ ਜੀ?
ਰੋਪੜ ਦੇ।
ਰੋਪੜ ਤੋਂ। ਮਾੜਾ ਆਪਣਾ ਮੋਬਾਈਲ ਨੰਬਰ ਬੋਲ ਦਿਓ ਮਾੜਾ ਜਿਹਾ।
ਬਾਹਠ ਅੱਠ ਸੌ ਛਿਆਲੀ ਅਠਾਹਠ ਤਿੰਨ ਸੌ ਪੰਦਰਾਂ।
ਆ ਬਾਈ ਨੇ ਮੁੱਲ ਦੱਸਤਾ ਜੀ ਪਹਿਲਾਂ। ਹਾਂ, ਦੇਣੀ ਕਿੰਨੇ ਉਹ ਵੀ ਦੱਸਦੇ ਜੀ।
ਉਹ ਮੁੰਡਾ ਪਿੱਛੇ। ਉਹ ਮੁੰਡੇ ਕੋਲ।
ਆਹ ਦੇਖੋ ਜੀ, ਆਹ ਦੇਖੋ ਬਾਈ, ਬਾਈ ਨੂੰ ਖੋਲ ਕੇ ਦਿਖਾ ਰਿਹਾ, ਇੱਕ ਤਰ੍ਹਾਂ ਹਾਥੀ ਤੁਰ ਰਿਹਾ। ਦੇਖੋ ਚੱਡਾ ਦੇਖੋ ਤੁਸੀਂ ਯਾਰ, ਫਸੀ ਪਈ ਆ। ਕੰਟੈਕਟ ਕਰ ਲਿਓ ਬਾਈ ਨਾਲ ਹਨਾ। ਬਾਈ ਇਹਨੂੰ ਕਹਿੰਦੇ ਨਾ ਇੰਦਰ ਦੀ ਖਾੜੇ ਦੀ ਪਰੀ ਤੋਹਫਾ। ਮੱਝ ਬਾਹਲੀ ਉੱਚੀ ਲੰਬੀ ਦੀ ਬਾਈ। ਤੇ ਚੱਡਾ ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਥਣ ਪਿਆ ਤਾਂ ਮੇਰਾ ਭਾਈ, ਰੂਹ ਖੁਸ਼ ਕਰਨ ਵਾਲੀ ਦੀ ਯਾਰ ਜਿਹਨੂੰ ਕਹਿੰਦੇ ਨੇ। ਥੱਲੇ ਕੱਟੀ ਤੀ। ਕੀ ਮੁੱਲ ਕਰਦੇ ਜੀ ਆਪਾਂ ਇਹਦਾ ਬਾਬਾ ਜੀ? ਹਾਂਜੀ, ਸਵਾ ਦੋ ਲੱਖ ਜੀ।
ਸਵਾ ਦੋ।
ਤੇ ਕਿੰਨੇ ਦਿਨ ਦੀ ਸੂਈ ਵੀ ਆ ਜੀ ਇਹ?
ਇਹ ਹੈਗੀ ਜੀ ਛੇ ਦਿਨ ਦੀ।
ਛੇ ਦਿਨ ਦੀ ਜੀ। ਤੇ ਥੱਲੇ ਕੱਟੀ ਆਈ। ਕਿੰਨੇ ਕਿਲੋ ਦੁੱਧ ਹੈ ਜੀ ਥੱਲੇ ਇਸ ਟਾਈਮ?
ਪੰਦਰਾਂ ਕਿਲੋ ਹੈ ਜੀ।
ਪੰਦਰਾਂ ਕਿਲੋ ਜੀ, ਠੀਕ ਹੈ ਜੀ। ਤੇ ਆਪਣਾ ਕਿਹੜਾ ਜਗ੍ਹਾ ਜੀ ਏਰੀਆ?
ਏਰੀਆ ਆਹ ਆਈ ਵੀ ਹਰਿਆਣੇ ਮਾ ਤੇ ਹੈ ਚੰਡੀਗੜ੍ਹ।
ਅੱਛਾ ਜੀ, ਨਿਊ ਚੰਡੀਗੜ੍ਹ।
ਨਿਊ ਚੰਡੀਗੜ੍ਹ।
ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ ਤੁਸੀਂ।
ਹੁਣ ਮੈਨੂੰ ਤਾਂ ਐਂ ਤਾਂ ਪਤਾ ਨਹੀਂ ਭਾਈ।
ਅੱਛਾ ਜੀ, ਬਾਬਾ ਜੀ ਕਹਿੰਦੇ ਮੋਬਾਈਲ ਨੰਬਰ ਐ ਪਤਾ ਨਹੀਂ ਹੈਗਾ ਬਾਈ। ਚਲੋ ਕਰਮ ਵਾਲੀ ਗੱਲ ਆ, ਬੱਚਾ ਛੱਡਣ ਦੀ ਗੱਲ ਆਉਣ ਲੱਗ ਗਈ, ਬੰਨ ਰਹੇ ਨੇ।
ਕਿਉਂਕਿ ਸਿਆਣੇ ਬਜ਼ੁਰਗਾਂ ਨੂੰ ਬਾਈ ਨੰਬਰ ਯਾਦ ਹੀ ਘੱਟ ਹੁੰਦੇ ਨੇ। ਹਰਿਆਣਾ ਦੀ ਝੋਟੀ ਇਹ। ਚੱਡਾ ਦੇਖੋ ਯਾਰ ਕਿਵੇਂ ਤੁਰ ਰਹੀ ਹੈ ਨਾ, ਫਸਿਆ ਪਿਆ ਹਾਥੀ ਦਾ ਬਚਾ ਸਮਝੋ ਤੁਸੀਂ। ਇਹ ਯਾਰ ਚੀਜ਼ਾਂ ਦਾ ਤੋਹਫੇ ਦਾ ਫਿਰ ਉਰੇ ਖੰਨਾ ਮੰਡੀ ਤੋਂ ਮਿਲਦੀਆਂ ਨੇ ਬਾਈ ਦੇਖਣ ਨੂੰ। ਬਹੁਤ ਜ਼ਿਆਦਾ ਹਰਿਆਣਾ ਉਰੇ ਪਹੁੰਚਿਆ ਪਿਆ ਤਾ ਬਾਈ, ਯੂਪੀ। ਆਹ ਦੇਖੋ ਤੇ ਨਾਲ ਝੋਟੀ ਖੜੀ ਆ ਬਈ, ਸਰੇ ਆ ਬਾਈ, ਕੁੰਡੀ ਆ ਪੂਰੀ ਹੈ ਨਾ, ਉੱਚੀ ਲੰਬੀ ਦੇਖੋ। ਬਹੁਤ ਮੱਝਾਂ ਬੈਠੀਆਂ ਨੇ ਬਾਈ, ਹੋਰ ਵੀ ਇਹੋ ਜਿਹੀ ਗੱਲ ਨਹੀਂ ਆ। ਦੇਖੋ ਮੰਡੀ ਭਰੀ ਪਈ ਆ ਨਾ, ਇੱਕ ਤੋਂ ਇੱਕ ਮੱਝਾਂ ਖੜੀਆਂ ਨੇ ਬਾਈ, ਜਿਹਨੂੰ ਕਹਿੰਦੇ ਨੇ ਨਸਲਾਂ ਪਾਲੀਆਂ ਮੈਂ ਲੋਕਾਂ ਦੀਆਂ ਘਰਾਂ ਨਾ, ਉਹ ਮੱਝਾਂ ਨੇ ਅੱਜ ਖੰਨਾ ਮੰਡੀ ਦੇ ਵਿੱਚ। ਪੰਦਰਾਂ ਤਰੀਕ ਦੀ ਫੇਰ ਆ ਬਈ ਖੰਨਾ ਮੰਡੀ, ਇੱਕ ਹਫ਼ਤਾ ਰਹਿ ਗਿਆ ਨਾ। ਜਿਹਨੇ ਮੱਝ ਨੇ ਮੇਰੀ ਮੱਝ ਮਤਲਬ ਵਧੀਆ ਕੁਆਲਿਟੀ ਲੈਣੀ ਹੈ ਨਾ, ਤਾਂ ਖੰਨੇ ਮੰਡੀ ਦੇ ਪੰਦਰਾਂ ਤਰੀਕ ਨੂੰ ਆ ਜਾਓ ਮੇਰਾ ਭਾਈ। ਤੇ ਆਹ ਦੇਖਦੇ ਹਾਂ ਝੋਟੀਆਂ ਉੱਚੀਆਂ ਲੰਬੀਆਂ ਬੌਕੜੀਆਂ ਯਾਰ, ਜਿਹਨੂੰ ਕਹਿੰਦੇ ਨੇ ਆਪਣੇ ਕਿੱਲੇ ਦੇ ਖੜੀਆਂ ਨਾ, ਸ਼ਿੰਗਾਰ ਘਰ ਦਾ ਮਤਲਬ। ਅਗਲਾ ਕਹਿੰਦਾ ਵੀ ਖੜੀ ਆ ਬਈ ਕਿਸੇ ਦੇ ਘਰਾਂ ਮੱਝ। ਢਾਈ ਤੇ ਤਿੰਨ ਤਿੰਨ ਲੱਖ ਦੀਆਂ ਮੱਝਾਂ ਖੜੀਆਂ ਤੇ ਬਈ ਅੱਜ ਉਰੇ। ਪਰ ਸ਼ਾਮ ਦੇ ਸਾਢੇ ਤਿੰਨ ਵੱਜ ਗਏ ਹੁਣ। ਡੰਗਰ ਤੁਸੀਂ ਆਪ ਦੇਖ ਸਕਦੇ ਨਿਗਾਹ ਮਾਰ ਕਿੰਨੀ ਕੁ ਵੱਡੀ ਗਿਣਤੀ 'ਚ ਖੜੇ ਨੇ। ਗਰਮੀ ਦੇ ਕੰਤਾਏ ਪਏ ਤੇ ਯਾਰ ਇਹ ਬੂਰੀਆਂ ਮੱਝਾਂ ਇੱਕ ਦੋ ਦੀਆਂ ਵਿੱਚ ਬਈ ਸਾਰੀਆਂ, ਮਤਲਬ ਮੀਣੀਆਂ ਬਥੇਰੀਆਂ ਆਈਆਂ ਵਿੱਚ। ਆਹ ਦੇਖੋ ਆਹ ਵੀ ਮੀਣੀਆਂ, ਮੀਣੀਆਂ ਮੱਝਾਂ ਬਹੁਤ ਆਈਆਂ ਹੋਈਆਂ ਅੱਜ, ਜਿੰਨੀਆਂ ਕਹਿ ਦੋ ਆਪਾਂ। ਕਈ ਮੱਝਾਂ ਦਾ ਰਹਿ ਆਪ ਦੇਖਿਆ ਨੇ ਮੈਂ ਅੱਖੀਂ ਲਾਈਵ ਸੁਣਦੀਆਂ ਨਾ। ਮਤਲਬ ਇੰਨਾ ਗਾ ਤੁਹਾਨੂੰ ਦਿਲ ਦੀ ਗੱਲ ਦੱਸਾਂ। ਹਾਂ ਦੇਖੋ ਜਿਵੇਂ ਸੂਰੀ ਆ ਤਾਂ ਜੇਰ ਪੈ ਰਹੀ ਆ ਮੱਝ ਦੀ ਆਪ ਪੂਰੀ, ਬਹੁਤ ਮੱਝਾਂ ਦੀ ਪੈਰੀ ਤੇ ਆਪ ਹੀ ਪਈ ਪਹਿਲਾਂ ਸੂਈ ਜਾਣਾ। ਇਹ ਬ੍ਰੈਡ ਬਰੂਡ ਖਾਣ ਵਾਸਤੇ ਜੇ ਕਿਸੇ ਨੂੰ ਭੁੱਖ ਲੱਗ ਜੇ। ਤੋ ਬਈ ਇੱਕ ਕੱਟੀ ਜਿਹਨੂੰ ਤੋਹਫਾ ਕਹਿੰਦੇ ਨੇ, ਸਿੰਗਾਂ ਦੇਖੋ ਯਾਰ, ਹੁਸਨ ਹੈ ਹਨਾ। ਪਿੰਡਾ ਦੇਖੋ ਯਾਰ ਹਨਾ, ਚੱਡਾ ਦੇਖੋ, ਲੰਬੀ ਪੂੰਛ ਆ ਮੇਰਾ ਭਾਈ, ਕੱਲਾ ਕੱਲਾ ਥਾਣਾ ਦੇਖੋ। ਥੱਲੇ ਆ ਬਈ ਕੱਟਾ ਇਹਦੇ। ਕੀ ਮੁੱਲ ਕਰਦੇ ਆ ਵੀਰੇ ਆਪਾਂ ਇਹਦਾ ਜੀ? ਲਈਏ ਜੀ? ਅੱਛਾ ਅੱਛਾ, ਕਿੰਨੇ ਲਈਏ ਵੀਰੇ ਇਹ? ਡੇਢ ਲੱਖ ਦੀ। ਕਿੰਨੇ ਕੁ ਲੀਟਰ ਦੁੱਧ ਦੇ ਕਿਤੇ ਦੀ ਬਈ?
ਇਹ ਚੌਦਾਂ ਲੀਟਰ ਕਹਿ ਰਿਹਾ ਤਾ,
ਅੱਛਾ ਵੀਰੇ,
ਬਾਕੀ ਹੁਣ ਚੋਏ ਤੇ ਪਤਾ ਲੱਗੂ।
ਡੇਢ ਲੱਖ ਦੀ ਲਈ ਆ ਬਾਈ ਨੇ ਬਾਈ ਇਹ ਲਈ ਆ। ਬਾਕੀ ਕਈ ਕਹਿੰਦਾ ਚੋਏ ਦਾ ਪਤਾ ਲੱਗੂ, ਗੱਲ ਸਹੀ ਆ ਯਾਰ ਹਨਾ। ਚਲੋ ਮੁਬਾਰਕਾਂ ਵੀਰੇ ਤੁਹਾਨੂੰ ਬਹੁਤ ਜ਼ਿਆਦਾ ਜੀ। ਓਕੇ ਵੀਰੇ।
ਮੱਝਾਂ ਦੇਖ ਸਕਦੇ ਹੋ ਬਈ, ਇੱਕ ਤੋਂ ਇੱਕ ਟੌਪ ਕੁਆਲਿਟੀ ਪਈ ਸੀ ਹਨਾ।
ਠੀਕ ਆ, ਠੀਕ ਆ।
ਖੰਨਾ ਮੰਡੀ ਦੇ ਵਿੱਚ ਅੱਜ ਲੈਣ ਵਾਲਾ ਤਾਂ ਬਾਈ ਬਹੁਤ ਬੈਨੀਫਿਟ ਚ ਤਾਂ ਅੱਜ ਕਿ ਥੋੜਾ ਗਾਹਕ ਘੱਟ ਤਾਂ ਪਸ਼ੂ ਬਹੁਤ ਆਏ ਵੇ ਤੇ ਯਾਰ। ਧੁੱਪ ਬਹੁਤ ਜ਼ਿਆਦਾ ਯਾਰ, ਮੱਝਾਂ ਦੇਖੋ ਕਿਵੇਂ ਹੋਂ ਕਰੀ ਜਾਂਦੇ ਆ, ਦੇਖ ਸਕਦੇ ਹੋ ਤੁਸੀਂ। ਬਹੁਤ ਵਧੀਆ ਮੱਝਾਂ ਖੜੀਆਂ ਨੇ ਬਈ ਖੰਨਾ ਮੰਡੀ ਦੇ ਵਿੱਚ। ਆਹ ਦੇਖੋ ਕੁੰਡੀਆਂ, ਜਿਹਨੂੰ ਕਹਿੰਦੇ ਨੇ ਬਈ ਚੀਜ਼ਾਂ ਹਨਾ ਵੀ ਲੈ ਕੇ ਰੂਹ ਖੁਸ਼ ਹੁੰਦੀ ਆ, ਉਹ ਮੱਝਾਂ ਦੀਆਂ ਅੱਜ ਆਈਆਂ ਪਈਆਂ। ਚੈੱਕ ਕਰ ਸਕਦੇ ਹੋ ਤੁਸੀਂ ਆਪ ਕੁਆਲਿਟੀਆਂ, ਇੱਕ ਤੋਂ ਇੱਕ ਟੌਪ ਕਲਾਸ ਮੱਝ ਦੀ। ਬਹੁਤ ਮੱਝਾਂ ਦਾ ਸੂਈਆਂ ਨੇ ਬਾਈ, ਗੈਂ ਵੀ ਹਨਾ। ਥੋੜਾ ਮੀਂਹ ਪੈਣ ਕਰਕੇ ਯਾਰ ਉਰੇ ਮਿੱਟੀ ਪੱਟੀ ਪਈ ਆ ਸਾਰੀ। ਆਹ ਦੇਖੋ ਯਾਰ, ਵਿਕਦੀਆਂ ਮੱਝਾਂ ਐ ਬਾਈ, ਪੰਜ ਚਾਰ ਲਵੇ ਖੜੇ ਹੁੰਦੇ ਦੇਖ ਉਹਨੂੰ ਸਮੋ ਕਰ ਰਹੀ ਆ ਬਾਈ ਪੂਰਾ। ਦੇਖਦਾ ਝੋਟੀ ਤੁਸੀਂ ਬਾਈ ਲਈ ਫਿਰਦਾ, ਪੰਜ ਕਲਿਆਣ ਦੀ ਉੱਚੀ ਲੰਬੀ। ਜਿੱਧਰ ਨਿਗਾਹ ਮਾਰੀਏ ਯਾਰ ਉੱਧਰ ਟੌਪ ਤੇ ਟੌਪ, ਟੌਪ ਤੇ ਟੌਪ। ਮੱਝਾਂ ਦੇਖ ਸਕਦੇ ਹੋ ਬਈ ਤੁਸੀਂ, ਇੱਕ ਤੋਂ ਇੱਕ ਕੁਆਲਿਟੀ ਖੜੀ ਦੀ ਬਾਈ। ਜੇਬ 'ਚ ਨਾ ਥੋੜ੍ਹੇ ਜਿਹੇ ਪੈਸੇ ਚਾਹੀਦੇ ਨੇ ਤੇ ਦਿਲ ਹੋਣਾ ਚਾਹੀਦਾ ਥੋੜ੍ਹਾ ਵੱਡਾ, ਜਿਹੜੇ ਮੱਝ ਲੈਣੀ ਆ ਖੰਨੇ ਮੰਡੀ ਦੇ। ਵੀ ਪੈਸੇ ਦਾ ਮੁੱਲ ਹੈ, ਤੁਹਾਨੂੰ ਪਤਾ ਸਾਰਿਆਂ ਨੂੰ ਨਾ। ਆਹ ਦੇਖੋ, ਚੈੱਕ ਕਰ ਲਓ, ਝੋਟੀਆਂ ਬਾਈ ਦੀਆਂ ਸਿਰੇ ਨੇ। ਆ ਮੀਣੀ ਕੱਲੀ ਇੱਕ ਨਹੀਂ ਕਹਿ ਸਕਦੇ ਆਪਾਂ ਵੀ ਇੱਕ ਲਵੇ ਖੜੀਆਂ ਨੇ, ਚਲੋ ਵਿੱਚ ਆਮ ਵੀ ਦੀਆਂ ਹਨਾ, ਉਹ ਵੀ ਨਹੀਂ ਗੱਲ ਹੈਗੀ, ਪਰ ਜਿਹਦੇ ਟੌਪ ਕਲਾਸ ਨੇ, ਟੌਪ ਕਲਾਸ ਦੀਆਂ ਆਪਾਂ ਕਹਿ ਸਕਦੇ ਹਾਂ। ਦੇਖੋ ਐਂ ਗੇੜੇ ਦੇ ਜਾਂ ਦਿਖਾਉਂਦੇ ਨੇ ਇੱਕ ਦੂਜੇ ਨੂੰ। ਇੱਕ ਸੱਤਰ ਮੁੱਲ ਕਰ ਰਿਹਾ ਬਾਈ ਜਿਹੜਾ ਘੁਮਾ ਰਿਹਾ ਮੱਝ ਨੂੰ। ਸਰੋਂ ਦਾ ਤੇਲ ਲਾ ਲਾ ਕਹਿੰਦਾ ਮਾਲਸ਼ਾਂ ਕਰਿਆ, ਪੂਰੇ ਪਿੰਡੇ ਲਿਸ਼ਕਾਂ ਮਾਰ ਰਹੇ ਨੇ।
ਆ ਦੇਖੋ ਬਈ, ਥੱਲੇ ਕੱਟਾ ਨਾ, ਇਹ ਬਿਨਾਂ ਸਿੰਗਾਂ ਤੋਂ ਆ ਬਾਈ, ਇਹਦੇ ਸਿੰਗ ਨਹੀਂ ਹੈਗੇ। ਦੇਖੋ ਕਢਾਏ ਪਏ ਨੇ ਜੰਮਦੀ ਦਿਓ, ਰੋਡੀ ਇਹ ਯਾਰ ਹਨਾ। ਬਾਈ ਕਹਿੰਦੇ ਤੇਰਾਂ ਚੌਦਾਂ ਲੀਟਰ ਦੁੱਧ ਆ, ਇੱਕ ਵੀਹ ਦੀ ਦੇਣੀ ਆ ਬਾਈ ਇਹ। ਪਹਿਲਾ ਸੂਆ ਬਾਈ। ਚੱਡਾ ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਥਣ ਪਿਆ, ਲੋਟਾ ਫਸਿਆ ਪਿਆ, ਸਿੰਗਾਂ ਤੋਂ ਰੋਡੀ ਆ ਮੇਰਾ ਵੀਰ ਇਹ। ਇੱਕ ਵੀਹ ਦੀ ਦੇਣੀ ਆ ਬਾਈ ਹੁਣ ਕਹਿੰਦੇ, ਖੰਨੇ ਮੰਡੀ ਦੇ ਨੇ ਵੀ ਅੱਜ। ਨਾਲ ਬੁਰੀ ਵੀ ਖੜੀ ਆ ਨਾ, ਤਿੰਨ ਚਾਰ ਮੱਝਾਂ ਲੈ ਕੇ ਆਏ ਨੇ ਬਾਈ ਹੁਣੀ। ਆਪਾਂ ਇਹਦੇ ਬਾਰੇ ਨੌਲੇਜ ਲਈ ਤੀ, ਕਿਉਂਕਿ ਆਪਾਂ ਨੂੰ ਬਿਨਾਂ ਸਿੰਗਾਂ ਤੋਂ ਮੱਝ ਦੇਖਣ ਨੂੰ ਵਧੀਆ ਲੱਗੀ ਯਾਰ। ਆਹ ਦੇਖੋ ਬਾਈ, ਸੁਨੱਖੀਆਂ ਝੋਟੀਆਂ ਜਿਹਨੇ ਲੈ ਕੇ ਜਾਣੇ ਦਾ ਟੈਂਪੂ ਭਰ ਲਏ ਮੇਰਾ ਭਾਈ, ਹੱਕ ਤੇ ਉਹਨਾਂ ਨੇ ਤਾਂ। ਆਹ ਦੇਖੋ, ਇੱਥੇ ਵੀ ਭਰੀਆਂ ਜਾ ਰਹੀਆਂ ਨੇ। ਇਹ ਮੱਝਾਂ ਲੱਦ ਲੀਆਂ ਜਿਨ੍ਹਾਂ ਨੇ ਲੈਣੀਆਂ ਦੀਆਂ। ਆਹ ਦੇਖੋ ਖੰਨਾ ਮੰਡੀ ਦੇ ਵਿੱਚ ਦੇਖੋ ਝੋਟੀ, ਸ਼ਰਾ ਗੱਲ ਬਾਤ ਆ ਨਾ, ਚੱਡੇ ਦੇਖੋ ਤੁਸੀਂ। ਜਿਹਨਾਂ ਲੈਣੀਆਂ ਤੇ ਨਾ ਤਾਂ ਹੱਕ ਤੇ ਆ ਬਈ ਲੈ ਕੇ। Allrounder Jatt ਤੇ ਤੁਹਾਡਾ ਸਵਾਗਤ ਹੈ। ਤੁਸੀਂ ਆਪ ਦੇਖ ਸਕਦੇ ਹੋ ਜੀ ਖੰਨਾ ਮੰਡੀ ਦੇ ਵਿੱਚ ਟੈਂਪੂਆਂ ਟਰੱਕਾਂ ਦੀ ਗਿਣਤੀ ਦੇਖ ਸਕਦੇ ਹੋ ਕਿੰਨੀ ਗੌਰ ਹੈ ਬਾਈ, ਮੇਲੇ ਭਰ ਰਿਹਾ ਜਾਣਾ। ਮਤਲਬ ਇੰਨੇ ਕੁ ਪਸ਼ੂ ਆਪਦੇ ਛੱਡ ਦੋ ਗੱਲਾਂ, ਸੁਨੱਖੇ ਨਸਲ ਦੇ ਦੁੱਧ ਵਾਲੇ, ਪਰ ਬਾਈ ਗਾਹਕ ਬਹੁਤ ਘੱਟ ਤਾ ਅੱਜ ਦੀ ਮੰਡੀ ਦੇ ਵਿੱਚ। ਆਹ ਦੇਖੋ ਕਟਾਊ ਮਾਲ 'ਚ ਮੱਝਾਂ ਬਹੁਤ ਖੜੀਆਂ ਹੁੰਦੀਆਂ ਨੇ ਬਾਈ। ਆਹ ਦੇਖੋ ਝੋਟੀ ਕਿੱਡੀ ਸੁਨੱਖੀ ਗਈ ਆ ਹੁਣੇ ਤੁਹਾਡੇ ਸਾਹਮਣੇ ਹਨਾ। ਆਹ ਦੇਖੋ, ਆਹ ਝੋਟੀ ਕਿੰਨੀ ਘੈਂਟ ਸੁਨੱਖੀ ਖੜੀ ਆ ਬਾਈ। ਚਲੋ ਕਈ ਵਾਰੀ ਰਹਿੰਦੀ ਨਹੀਂ ਨਾ, ਦੇਣੀਆਂ ਪੈ ਜਾਂਦੀਆਂ ਮਜਬੂਰੀ 'ਚ ਅਗਲੇ ਨੂੰ। ਕਟਾਊ ਮਾਲ ਦੇ ਵਿੱਚ ਛਾਂਟਣ ਦਾ ਬਹੁਤ ਵਧੀਆ ਛਾਂਟ ਲੈ ਜਾਂਦੇ ਨੇ ਬਾਈ। ਆਹ ਦੇਖੋ ਨੀਲੀ ਰਾਵੀ ਦੀ ਕਿੰਨੀ ਖੁੱਲੇ ਸਿੰਗਾਂ ਜਿਹੜੇ ਤੇਰੀ ਹਾਰੀ ਵੀ ਆ। ਦੇਖੋ ਬਾਈ ਝੋਟੀ ਬਾਈ ਨੇ ਲਿੱਤੀ ਆ। ਆਹ ਦੇਖੋ ਤੁਸੀਂ ਕੱਟੇ ਕੱਟੀਆਂ ਨਾ, ਵਿੱਚ ਤਾਂ ਯਾਰ ਟੌਪ ਦੇ ਵੀ ਖੜੇ ਨੇ ਨਾ। ਇਹ ਕਟਾਊ ਮਾਲ ਚਾਰ ਜਾਂ ਦੇਖੋ ਵਿਚਾਰਿਆਂ ਦੇ ਸਾਰਿਆਂ ਦੇ ਨਿਸ਼ਾਨੀਆਂ ਲੱਗੀਆਂ ਹੋਈਆਂ ਬਾਈ। ਵਿੱਚ ਲੋਕ ਛਾਂਟ ਛਾਂਟ ਕੇ ਜਿਹੜੇ ਵਧੀਆ ਦੇ ਨਸਲ ਦੇ ਲਈ ਵੀ ਰਹੇ ਤੇ ਆ ਦੇਖੋ ਪੰਜ ਕਿੱਲਿਆਂ ਦੀ ਕੱਟੀਆਂ, ਸਿੰਗਾਂ ਦੀ ਕੁੰਡੀਆਂ ਦੇਖੋ ਕੀ ਕਸਰ ਹੈ ਜਾਂ। ਆ ਜਿਨ੍ਹਾਂ ਬਾਈਆਂ ਨੇ ਮੱਝਾਂ ਲੈ ਲਈਆਂ ਨਾ, ਸਾਰੇ ਟੈਂਪੂਆਂ 'ਚ ਚੜਾ ਰਹੇ ਨੇ। ਆਹ ਦੇਖ ਟੈਂਪੂ ਹੈ ਟੈਂਪੂ ਬਾਈ ਹਨਾ, ਟਰਾਂਸਪੋਰਟ ਬਹੁਤ ਹਨਾ। ਆ ਦੇਖ, ਹਾਂ, ਸਿਰਾ ਝੋਟੀਆ ਯਾਰ ਜਿਵੇਂ ਕਹਿੰਦੇ ਨੇ। ਬਾਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਹਨਾ, ਤਾਂ ਕਿ ਅੱਗੇ ਨੂੰ ਆਪਾਂ ਹੋਰ ਤੁਹਾਡੇ ਲਈ ਵੀਡੀਓ ਲਿਆ ਸਕੀਏ ਖੰਨਾ ਮੰਡੀ ਦੀਆਂ। ਤੇ ਅੱਜ ਅੱਠ ਤਰੀਕ ਦੀ ਅੱਠਵਾਂ ਮਹੀਨਾ ਦਾ ਨਾ ਬਾਈ ਤੇ ਦੋ ਹਜ਼ਾਰ ਪੱਚੀ ਦਾ। ਤੇ ਮੇਰਾ ਭਾਈ ਹੁਣ ਮੰਡੀ ਆ ਰੇ ਪੰਦਰਾਂ ਤਰੀਕ ਦੀ ਆ, ਜਿਹੜੀ ਪੰਦਰਾਂ ਤਰੀਕ ਰੇ ਅੱਠ ਮਹੀਨੇ ਦੇ ਵਿੱਚ ਪੰਦਰਾਂ ਤਰੀਕ ਨੂੰ ਖੰਨਾ ਮੰਡੀ ਲੱਗਣੀ ਆ। ਤੇ ਜਿਹਨੇ ਵੀ ਝੋਟੀਆਂ ਲੈਣੀਆਂ ਹੋਣਗੀਆਂ ਵਧੀਆ ਨਸਲ ਦੀਆਂ ਨਾ ਗਾਂ, ਤਾਂ ਉਰੇ ਖੰਨਾ ਮੰਡੀ ਪਹੁੰਚ ਜਿਓ ਬਈ, ਕਿਉਂਕਿ ਜਿੰਨੇ ਕੁ ਆਪਾਂ ਰੇਟ ਲਾਉਣੇ ਹੁੰਦੇ ਨੇ, ਪੈਸੇ ਲਾਉਣੇ, ਉਨੇ ਕੁ ਰੇਟ ਦੀਆਂ ਮਿਲ ਜਾਂਦੀਆਂ ਨੇ। ਆ ਦੇਖੋ ਜਿਹਨਾਂ ਕੱਟੀਆਂ ਲਈਆਂ ਬਾਈ, ਉਹਨਾਂ ਕੱਟੀਆਂ ਚੜਾ ਰਹੇ ਨੇ ਬਾਈ ਹੁਣੀ, ਦੇਖੋ ਬਾਏ ਬਾਏ ਕਰ ਰਹੇ। ਨਸਲ ਦੀਆਂ ਕੱਟੀਆਂ ਬਈ, ਪੂਰੇ ਵਿੱਚ ਕੱਟੇ ਹਨਾ। ਆਹ ਦੇਖੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਬਈ। ਪੰਦਰਾਂ ਦਿਨ ਤੁਹਾਨੂੰ ਫੇਰ ਵੀਡੀਓ ਦਿਖਾਵਾਂਗੇ ਬਈ ਆਪਾਂ ਖੰਨਾ ਮੰਡੀ ਦੀ। ਮਿਲਦੇ ਆ ਬਈ ਨੈਕਸਟ ਵੀਡੀਓ ਵਿੱਚ ਨਾ। Thank you ਤੁਹਾਡਾ ਸਾਰਿਆਂ ਦਾ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you ਵੀਰੇ ਸਾਰਿਆਂ ਦਾ ਜੀ ਬਹੁਤ ਜ਼ਿਆਦਾ ਵੀਡੀਓ ਨੂੰ ਪਿਆਰ ਕਰਨ ਲਈ। Allrounder Jatt ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।